ਪੰਜ ਅਪ੍ਰੈਲ ਆ ਰਹੀ ਹੈ, ਵਾਸ਼ਿੰਗਟਨ ਡੀਸੀ ਜਾਣਾ, ਸਿੱਖ ਪਰੇਡ ਅ, ਜਿਹੜੀ ਹੋਣੀ ਹੈ। ਭਾਈ ਹਿੰਮਤ ਸਿੰਘ ਵੱਲੋਂ ਸਾਰਿਆਂ ਨੂੰ ਬੇਨਤੀ ਆ, ਅਸੀਂ ਵੀ ਬੇਨਤੀ ਕਰਦੇ ਹਾਂ, ਉੱਥੇ ਜਿਹੜੇ ਕਿਹੜੇ ਵੀਰ ਭੈਣ ਭਰਾ ਪਹੁੰਚ ਸਕਦੇ ਨੇ, ਉਹਨਾਂ ਨੂੰ ਪਹੁੰਚਣਾ ਚਾਹੀਦਾ। ਤੇ ਅ, ਇੱਕ ਮੈਂ ਜਾਣਕਾਰੀ ਫੇਰ ਦੇ ਦਾਂ, ਵੀਹ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਗਦਰੀ ਬਾਬਿਆਂ ਦੇ ਇਤਿਹਾਸਕ ਸਥਾਨ ਗੁਰਦੁਆਰਾ ਸਾਹਿਬ ਸਟਾਕਟਨ ਵਿਖੇ ਅ, ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਖਾਲਿਸਤਾਨ ਦੀ ਸਥਾਪਨਾ ਲਈ ਅਰਦਾਸ ਹੋਵੇਗੀ। ਤੇ ਜਿਹੜਾ ਨਿਊ ਵਰਲਡ ਆਰਡਰ ਜਿਹੜਾ ਲਾਗੂ ਹੋਣ ਦੀ ਗੱਲ ਕਰ ਰਹੇ ਹਾਂ ਅਸੀਂ, ਕਿ ਉਸ ਦਾ ਵੀਹ ਅਪ੍ਰੈਲ ਨੂੰ ਹੋਣ ਵਾਲੀ ਖਾਲਿਸਤਾਨ ਦੀ ਅਰਦਾਸ ਨਾਲ ਕੋਈ ਸੰਬੰਧ ਜੁੜਦਾ? ਤੇ ਇਹ ਅ, ਮੈਨੂੰ ਅੱਜ ਹੀ ਜਾਣਕਾਰੀ ਹਾਸਲ ਹੋਈ ਹੈ ਕਿ ਇਹਦਾ ਆਪਸ ਦੇ ਵਿੱਚ ਸੰਬੰਧ ਤਾਂ ਹੈ। ਸੋ ਇਹ ਉੱਥੇ ਕੀ ਹੁੰਦਾ ਵੀਹ ਅਪ੍ਰੈਲ ਨੂੰ, ਇਹ ਉੱਥੇ ਅ, ਜੋ ਕੁਛ ਹੋਊਗਾ ਅਸੀਂ ਜਾਣਕਾਰੀ ਦੇਵਾਂਗੇ। ਤੇ ਅਸੀਂ ਉੱਨੀ ਅਪ੍ਰੈਲ ਤੋਂ ਲੈ ਕੇ ਵੀਹ ਅਪ੍ਰੈਲ ਤੱਕ ਲਗਾਤਾਰ ਚੌਵੀ ਘੰਟੇ Satluj TV ਦੇ ਉੱਤੇ ਸਾਰੀ ਜਾਣਕਾਰੀ ਤੁਹਾਨੂੰ ਲਾਈਵ ਟੈਲੀਕਾਸਟ ਕਰਕੇ ਦਵਾਂਗੇ। ਗੱਲਬਾਤ ਕਰਾਂਗੇ, ਵੱਖ-ਵੱਖ ਐਕਸਪਰਟ ਹੋਣਗੇ ਜਿਹੜੇ ਅੰਗਰੇਜ਼ੀ ਦੇ ਵਿੱਚ ਅਤੇ ਪੰਜਾਬੀ ਦੇ ਵਿੱਚ ਤੁਹਾਨੂੰ ਸਾਰੀ ਜਾਣਕਾਰੀ ਅਸੀਂ ਮੁਹੱਈਆ ਕਰਵਾਵਾਂਗੇ। ਤੇ ਇਹ ਮੈਂ ਜਿਹੜੇ ਪੰਜਾਬ ਦੇ ਸਾਡੇ ਵੀਰ ਨੇ ਇਸ ਵੇਲੇ ਦੇਖ ਰਹੇ, ਉਹਨਾਂ ਨੂੰ ਦੱਸ ਦਿਆਂ ਕਿ ਸਾਡਾ ਜਿਹੜਾ ਇਹ ਟਾਕਿੰਗ ਪੰਜਾਬ ਸ਼ੋਅ ਹੈ, ਸਵੇਰੇ ਛੇ ਵਜੇ ਅੰਮ੍ਰਿਤਸਰ ਦੇ ਵਕਤ ਦੇ ਮੁਤਾਬਕ ਲਾਈਵ ਅਸੀਂ ਸ਼ੁਰੂ ਹੁੰਨੇ ਆ ਸਵੇਰੇ ਛੇ ਵਜੇ ਰੋਜ਼ ਸੋਮਵਾਰ ਤੋਂ ਲੈ ਕੇ, ਤੇ ਅੰਮ੍ਰਿਤਸਰ 'ਚ ਮੰਗਲਵਾਰ ਤੋਂ ਲੈ ਕੇ ਸ਼ਨੀਵਾਰ ਤੱਕ, ਤੇ ਅ, ਬਾਕੀ ਦੇ ਮੁਲਕਾਂ ਦੇ ਵਿੱਚ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ। ਸੋ ਇਹ ਤੁਸੀਂ ਸਮਾਂ ਯਾਦ ਕਰ ਲਓ।